ਅੰਕੀ ਨਾ ਮਤ ਘਟਾ ਸਕਤੂ ਆਇਓ ਤੇ ਪਰਵਾਹ ਮਾਨੂੰ ਇਹ ਸੇਵਾ ਜਿਹੜੀ ਉਹ ਕੀਤੀ ਜਾ ਰਹੀ ਹੈ ਮੇਰਾ ਨਾਮ ਜਸਪਾਲ ਸਿੰਘ ਤੇਸੀ ਆ ਜੀ ਮੈਂ ਆਪਣੇ ਮੈਂਬਰ ਪਾਰਲੀਮੈਂਟ ਤਨਮਨਜੀਤ ਸਿੰਘ ਤੇਸੀ ਦਾ ਬਾਪ ਆ ਅਸੀਂ ਸਾਰੇ ਪਰਿਵਾਰ ਨੇ ਇਹ ਤਨਮਨਜੀਤ ਸਿੰਘ ਦੇ ਕਹਿਣ ਤੇ ਇਹ ਬੀੜਾ ਚੱਕਿਆ ਸੀ ਕਿ ਹੜ੍ਹ ਪ੍ਰਭਾਵਿਤ ਏਰੀਆ ਦੇ ਵਿੱਚ ਲੋੜਵੰਦਾਂ ਦੀ ਸੇਵਾ ਕੀਤੀ ਜਾਵੇ ਜਿਸ ਤਰ੍ਹਾਂ ਸਿੱਖੀ ਦਾ ਗੁਰਸਿੱਖਾਂ ਨੂੰ ਹੁਕਮ ਹੈ ਆਪਣਾ ਦਸਵੰਦ ਕੱਢਣਾ ਉਸ ਦਸਵੰਦ ਦੇ ਵਿੱਚੋਂ ਤਿਲ ਫੁੱਲ ਲੈ ਕੇ ਨਾਲ ਜਿਹੜੇ ਵੀ ਸਾਰੇ ਸਾਥੀ ਆ ਜਿਨ੍ਹਾਂ ਨੇ ਆਪਣਾ ਇਹ ਯੋਗਦਾਨ ਪਾਇਆ ਮੈਂ ਉਹਨਾਂ ਸਾਰਿਆਂ ਦਾ ਬਹੁਤ ਧੰਨਵਾਦ ਆ ਜਿਨੇ ਜਿੱਦਾਂ ਆਪਣੇ ਗਗਨਦੀਪ ਸਿੰਘ ਜੀ ਮੰਡ ਭੁਪਿੰਦਰ ਸਿੰਘ ਜੀ ਤੇ ਇਹਨਾਂ ਦਾ ਸਾਰਾ ਪਰਿਵਾਰ ਸਾਡੇ ਪਿੰਡ ਨਗਰ ਰਾਜਪੁਰ ਤੋਂ ਗੁਰਦੇਵਾਲ ਸਿੰਘ ਤੇ ਹੋਰ ਸੱਜਣ ਆਏ ਹੋਏ ਹਨ ਇਸੇ ਤਰ੍ਹਾਂ ਹੀ ਇਹ ਆਪਣੇ ਯੂਕੇ ਦੇ ਵਿੱਚੋਂ ਆਮਰ ਦੀਪ ਸਿੰਘ ਪੰਨੋ ਜੋ ਕਿ ਸਾਹਬ ਸਿੰਘ ਦੇ ਬਹੁਤ ਨਜ਼ਦੀਕੀ ਦੋਸਤ ਹਨ ਪੁਨਾਰਾ ਵੀ ਬਹੁਤ ਵੱਡਾ ਯੋਗਦਾਨ ਪਾਇਆ ਮੈਂ ਉਹਨਾਂ ਦਾ ਵੀ ਬਹੁਤ ਧੰਨਵਾਦੀ ਹਾਂ ਜੋ ਜਿਨ੍ਹਾਂ ਨੇ ਇਸ ਹਰ ਪ੍ਰਭਾਵਿਤ ਪਰਿਵਾਰਾਂ ਦੀ ਬਹੁਤ ਬਹੁਤ ਸੇਵਾ ਕਰਨ ਦਾ ਬੀੜਾ ਚੱਕਿਆ ਤੇ ਅੱਗੇ ਤੋਂ ਵੀ ਹੋਰ ਆਸ਼ਵਾਸਨ ਦਵਾਇਆ ਕਿ ਜਦੋਂ ਅੱਗੇ ਤੋਂ ਵੀ ਜ਼ਰੂਰਤ ਹੋਵੇ ਤਾਂ ਅਸੀਂ ਜ਼ਰੂਰ ਮਦਦ ਕਰਾਂਗੇ ਅੱਜ ਅਸੀਂ ਸਾਰਿਆਂ ਇਹ ਚਾਰ ਪੰਜ ਪਿੰਡਾਂ ਦੇ ਵਿੱਚ ਆ ਕੇ ਨਿਹਾਲੇਵਾ ਨਿਹਾਲਾ ਲਵੇਰਾ ਬੱਗੂਆ ਰਤੂ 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 ਕੇ ਬਸਤੀ ਟੱਲੀ ਗੁਲਾਮ ਟੀਰਾ ਘਾਰਾ ਦੇ ਵਿੱਚ ਪਹਿਲਾਂ ਹੋ ਚੱਕਾ ਬਸਤੀ ਰਤੂ ਕੇ ਜੋ ਵੀ ਹੈ ਗਿਆ ਸਾਰਿਆਂ ਇਹਨਾਂ ਚੋਂ ਪੰਜ ਪਿੰਡਾਂ ਦੇ ਵਿੱਚ ਤਕਰੀਬਨ 3 ਤੋਂ 400 ਪਰਿਵਾਰਾਂ ਨੂੰ ਸੇਵਾ ਕਰਨ ਦਾ ਜੋ ਲਿਸਟ ਬਣਾਈ ਆ ਅਸੀਂ ਆਸ ਕਰਦੇ ਹਾਂ ਕਿ ਅੱਜ ਇਹ ਸਾਰਿਆਂ ਨੂੰ ਅਸੀਂ ਮੌਕੇ ਤੇ ਸੇਵਾ ਪ੍ਰਦਾਨ ਕਰਕੇ ਜਾਵਾਂਗੇ ਜੇ ਕੋਈ ਵਿਚੋਰਾ ਹੈ ਤਾਂ ਆਸ ਕਰਦੇ ਆ ਕਿ ਕਿਤੇ ਦੁਬਾਰਾ ਆ ਕੇ ਜਾਂ ਜੀਮਿੰਦਾਰਾਂ ਦੇ ਜਿਸ ਤਰ੍ਹਾਂ ਸਾਰਾ ਪਲਾਨ ਬਣਾਇਆ ਕਿ ਉਹਨਾਂ ਨੂੰ ਖਾਦ ਡੀਜ਼ਲ ਜਾਂ ਬੀਜਾਂ ਦੀ ਸੇਵਾ ਕਰਨੀ ਆ ਉਹਦੇ ਵਿੱਚ ਵੀ ਹੋ ਸਕੇ ਤਾਂ ਆਪਣਾ ਯੋਗਦਾਨ ਪਾਵਾਂਗੇ ਤੇ ਜਿਸ ਤਰ੍ਹਾਂ ਵੀ ਕੋਈ ਵੀ ਹੋਇਆ ਉਹ ਸੇਵਾ ਲਈ ਇਹ ਪਰਿਵਾਰ ਹਮੇਸ਼ਾ ਹਾਜ਼ਰ ਰਹੇਗਾ ਇਤਨਾ ਕੰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅ ਅੱਜ ਸਤਿ ਕੀ ਨਾਮਤ ਹਵਾਲੇ ਤੇ ਕਿੱਥੋਂ ਆਏ ਤੁਸੀਂ ਇਸ ਤਰ੍ਹਾਂ ਦੀ ਸੇਵਾ ਜਿਹੜੀ ਹੜ੍ਹ ਪ੍ਰਭਾਵਿਤ ਇਲਾਕੇ ਵਿੱਚ ਕੀਤੀ ਜਾ ਰਹੀ ਹੈ। ਬਾਈਗੁਰਜੀ ਕਾ ਖਾਲਸਾ ਬਾਈਗੁਰਜੀ ਕੀ ਫਤਿਹ ਮੈਂ ਪਰਮਜੀਤ ਸਿੰਘ ਰਾਏਪੁਰ ਐਗਜੈਕਟਿਵ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਲਕਾ ਆਦਮਪੁਰ ਜ਼ਿਲ੍ਹਾ ਜਲੰਧਰ ਤੇ ਉੱਥੋਂ ਆਏ ਆ ਤੇ ਸਾਡੇ ਵੱਡੇ ਭਰਾ ਜਸਪਾਲ ਸਿੰਘ ਤੇ ਸੀਤ ਸਾਡੀ ਟੀਮ ਇੱਥੇ ਨਾਲ ਆਈ ਆ। ਕੁਝ ਦਿਨ ਪਹਿਲਾਂ ਵੀ ਅਸੀਂ ਇੱਥੇ ਇਹਨਾਂ ਪਿੰਡਾਂ ਚ ਆਏ ਸੀ। ਅੱਜ ਵੀ ਜਿਹੜੇ ਪਿੰਡ ਹੈਗੇ ਆ ਟੱਲੀ ਗੁਲਾਮ ਅਸੀਂ ਆਪਾਂ ਇੱਥੇ ਉੱਥੇ ਤੇ ਗੁਰਦੁਆਰਾ ਸਾਹਿਬ ਵਿਖੇ ਬੈਠੇ ਆ ਤੇ ਬੱਗੂ ਵਾਲਾ ਬਸਤੀ ਰਤੋਕੇ ਤੇ ਗੁਰਦਿੱਤੀਵਾਲ ਬੱਗੇ ਵਾਲਾ ਇਹਨਾਂ ਪਿੰਡਾਂ ਦੇ ਕੋਈ ਸਾਰੇ ਕਾਰ ਕਰ ਜਾ ਕੇ ਇਹਨਾਂ ਦੇ ਲਿਸਟ ਬਣਾਈ ਆ ਇਕੱਠਾ ਸੱਦ ਕੇ ਉਹਨਾਂ ਨੂੰ ਲੋੜ ਦੇ ਮੁਤਾਬਕ ਜਿੰਨੇ ਕੁ ਜਨ ਨੂੰ ਅਸੀਂ ਆਪਣੇ ਹਿਸਾਬ ਦੇ ਨਾਲ ਵਿੱਤੀ ਸਹਾਇਤਾ ਕਰ ਸਕਦੇ ਆ ਉਹਦੇ ਲਈ ਅਸੀਂ ਇਕੱਠੇ ਹੋ ਕੇ ਅੱਜ ਕਿਤੇ ਤਕਰੀਬਨ 320 ਕਾਰਜ ਐਸਟੀਮੇਟ ਆਬ ਜਿਹੜੇ ਸਾਰੇ ਬਣੇ ਆ ਇਹਨਾਂ ਦਾ ਅੱਜ ਕਰਾਂਗੇ ਇਦਾਂ ਹੀ ਪਿਛਲੀ ਵਾਰ ਹੀ ਆਏ ਸੀ ਕਿ ਤਸੀਂ ਧੀਰਾ ਕਾਰਾ ਸਕੂਲ ਵੇਖੇ ਗਏ ਸੀ ਉਥੇ ਉਹਨਾਂ ਨੇ 6 ਕੰਪਿਊਟਰਾਂ ਦਾ ਕਿਹਾ ਸੀਗਾ ਅੱਜ ਉਹਨਾਂ ਨੂੰ ਇੱਥੇ ਸਕੂਲ ਵਾਲਿਆਂ ਨੂੰ ਛੱਡ ਕੇ ਉਹ 6 ਕੰਪਿਊਟਰ ਦੇ ਦਿੱਤੇ ਉਹਨਾਂ ਦੇ ਤੇ ਇਸੇ ਤਰ੍ਹਾਂ ਹੀ ਜਿਹੜੇ ਕੋਈ ਮੌਕੇ ਤੇ ਜੇ ਕਿਸ ਦੇ ਵਿਆਹ ਸ਼ਾਦੀ ਆ ਕਿਸੇ ਦੇ ਕੋਈ ਬੰਦਾ ਬਿਮਾਰ ਆ ਜਿਹੜੇ ਮੌਕੇ ਤੇ ਸਾਡੇ ਵੱਡੇ ਭਾਈ ਸਾਹਿਬ ਜਾਂ ਹੋਰ ساری ਟੀਮ ਦੇਖਦੀ ਹੈ ਉਹਨਾਂ ਨੂੰ ਮੌਕੇ ਤੇ ਉਹ ਸੇਵਾ ਕਰ ਦਿੰਦੇ ਆ ਤੇ ਅਸੀਂ ਇੱਥੇ ਦੇਖਿਆ ਬਹੁਤ ਜ਼ਿਆਦਾ ਵੱਡਾ ਨੁਕਸਾਨ ਆ ਤੇ ਜਿੱਥੇ ਤਾਈ ਵੀ ਅਸੀਂ ਮੇਰੇ ਨਾਲ ਗਗਨਦੀਪ ਸਿੰਘ ਬੰਡ ਆਏ ਆ ਮੈਨੇਜਰ ਸਾਹਿਬ ਆਏ ਭੁਪਿੰਦਰ ਸਿੰਘ ਜੀ ਨਿਸ਼ਾਨਜੀਤ ਸਿੰਘ ਜੀ ਆ ਸਾਡੇ ਪਿੰਡ ਤੋਂ ਵੀ ਗਰਦਿਆਲ ਸਿੰਘ ਆਏ ਆ ਤੇ ਬਾਕੀ ਟੀਮ ਸਾਰੀ ਆਈ ਆ ਅਸੀਂ ਕੋਸ਼ਿਸ਼ ਕਰਾਂਗੇ ਕਿ ਜਿੰਨੇ ਅੱਜ ਕਰ ਸਕੇ ਜਾਂ ਬਾਅਦ ਜਿਹੜੀ ਲੋਡ ਹੋਈ ਉਹਦੇ ਲਈ ਵੀ ਅਸੀਂ ਬਤ ਬਤ ਕੋਸ਼ਿਸ਼ ਕਰਨ ਦੀ ਕਰਾਂਗੇ ਸਾਰੇ ਸੱਜ ਕੇ ਬਾਕੀ ਵੀ ਸਾਰੇ ਇੱਥੇ ਸਾਡੇ ਜਿਨ੍ਹਾਂ ਭਰਾ ਪੈਣ ਜਾਣਦੇ ਆ ਐਨ ਆਰ ਆਈ ਵੀਰਿਆ ਉਹਨਾਂ ਨੂੰ ਵੀ ਬੇਨਤੀ ਇਹ ਹੈ ਆ ਪੇ ਨਿਸ਼ਾਨ ਬਹੁਤ ਜਿਆਦਾ ਹੋਇਆ ਆ ਸਾਰੀ ਪ੍ਰਭਾਈਤ ਨਹੀਂ ਆਪਾਂ ਕਰ ਸਕਦੇ ਜਿੰਨਾ ਵੀ ਤੇਲਫੋਨ ਆਪਾਂ ਦੇ ਸਕਦੇ ਆ ਤੇ ਇਹਨਾਂ ਦੀ ਮੌਕੇ ਤੇ ਆ ਕੇ ਸੇਵਾ ਕੀਤੀ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ